ਵੀਰ ਨੇ ਆਪਣੀ ਬੇਟੀ ਦੇ ਜਨਮ ਦਿਨ ਦੀ ਪਾਰਟੀ ਵੱਡੇ ਹੋਟਲ ਦੇ ਵਿੱਚ ਰੱਖੀ ਤੇ ਉੱਥੇ ਨਾ ਰਿਸ਼ਤੇਦਾਰ ਸੱਦੇ, ਨਾ ਆਂਢ ਗੁਆਂਢ ਸੱਦਿਆ, ਬਲਕਿ ਗਰੀਬ ਘਰਾਂ ਦੇ ਬੱਚੇ ਸੱਦੇ, ਬਿਮਾਰ ਲੋਕ ਸੱਦੇ, ਮਰੀਜ਼ ਸੱਦੇ, ਮੰਦਬੁੱਧੀ ਬੱਚੇ ਸੱਦੇ ਅਤੇ ਉਹਨਾਂ ਨੂੰ ਰੱਜ ਕੇ ਪਾਰਟੀ ਦਿੱਤੀ ਅਤੇ ਉਹਨਾਂ ਨੂੰ ਸ਼ਗਨ ਦਾ ਲਫਾਫਾ ਵੀ ਫੜਾਇਆ। ਇਸ ਵੀਰ ਨੇ ਆਪਣੀ ਨੰਨੀ ਜਿਹੀ ਧੀ ਦਾ ਜਨਮ ਦਿਨ ਇਸ ਤਰੀਕੇ ਨਾਲ ਮਨਾਇਆ ਕਿ ਦਿਲ ਖੁਸ਼ ਹੋ ਗਈ। ਡੀਜੇ ਤੇ ਰਿਸ਼ਤੇਦਾਰ ਨਹੀਂ ਨਚਾਏ, ਨਾ ਸ਼ਰਾਬ ਕਿਸੇ ਨੂੰ ਪਿਲਾਈ, ਬਲਕਿ ਡੀਜੇ ਤੇ ਗਰੀਬ ਬੱਚੇ ਨਚਾਏ ਅਤੇ ਖੁਦ ਵੀ ਨੱਚਿਆ ਤੇ ਉਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nationpost. ਸਭ ਤੋਂ ਪਹਿਲਾਂ ਤਾਂ ਜੇਕਰ ਇਹ ਚੀਜ਼ ਤੁਹਾਨੂੰ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਵੀ ਗਰੀਬਾਂ ਦੀ ਖੁਸ਼ੀ ਦੇ ਵਿੱਚ ਖੁਸ਼ ਹੁੰਦੇ ਹੋ ਤੇ ਇਹ ਵੀਡੀਓ ਤੁਸੀਂ ਆਟੋਮੈਟਿਕ ਸ਼ੇਅਰ ਕਰੋਗੇ। ਹੁਣ ਤੁਹਾਨੂੰ ਪੂਰੀ ਖਬਰ ਦੱਸ ਦਿੰਦੇ ਹਾਂ। ਦਰਅਸਲ ਇਹ ਅੰਮ੍ਰਿਤਸਰ ਦਾ ਇੱਕ ਪਰਿਵਾਰ ਹੈ ਜਿਨ੍ਹਾਂ ਨੇ ਆਪਣੀ ਲਾਡਲੀ ਧੀ ਦਾ ਜਨਮ ਦਿਨ ਮਨਾਉਣ ਦੇ ਸੋਚਿਆ। ਉਹਨਾਂ ਨੇ ਇੱਕ ਮਹਿੰਗੇ ਹੋਟਲ ਦੇ ਵਿੱਚ ਪਾਰਟੀ ਰੱਖੀ ਤੇ ਉਸ ਪਾਰਟੀ ਦੇ ਵਿੱਚ ਨਾ ਆਪਣੇ ਕੋਈ ਰਿਸ਼ਤੇਦਾਰ ਸੱਦੇ, ਨਾ ਦੋਸਤ ਸੱਦੇ, ਨਾ ਆਂਢ ਗੁਆਂਢ ਸੱਦੇ, ਬਲਕਿ ਉਹਨਾਂ ਨੇ ਗਰੀਬ ਘਰਾਂ ਦੇ ਬੱਚੇ ਸੱਦੇ, ਗਰੀਬ ਲੋਕ ਉਸ ਪਾਰਟੀ ਦੇ ਵਿੱਚ ਸੱਦੇ, ਮਰੀਜ਼ ਸੱਦੇ, ਮੰਦਬੁੱਧੀ ਬੱਚੇ ਸੱਦੇ ਅਤੇ ਉਹਨਾਂ ਸਾਰਿਆਂ ਨੂੰ ਸ਼ਗਨ ਦਾ ਲਫਾਫਾ ਫੜਾਇਆ ਅਤੇ ਸ਼ਗਨ ਦੇ ਲਫਾਫੇ ਦੇ ਨਾਲ ਨਾਲ ਉਹਨਾਂ ਦੇ ਨਾਲ ਉਹਨਾਂ ਨੂੰ ਰੱਜ ਕੇ ਖਵਾਇਆ, ਉਹਨਾਂ ਨੂੰ ਨਚਾਇਆ ਟਪਾਇਆ, ਉਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੀ ਹੈ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗਰੀਬਾਂ ਨੂੰ ਬਾਹਰੋਂ ਹੀ ਭਜਾ ਦਿੰਦੇ ਨੇ, ਪਰ ਇਸ ਵੀਰ ਨੇ ਆਪਣੀ ਬੱਚੀ ਦੇ ਲਈ ਜੋ ਹੈ ਉਹ ਗਰੀਬ ਘਰਾਂ ਦੇ ਲੋਕਾਂ ਦੀਆਂ ਦੁਆਵਾਂ ਜਿਹੜੀਆਂ ਨੇ ਉਹ ਲਈਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਭ ਤੋਂ ਜ਼ਿਆਦਾ ਇਸ ਚੀਜ਼ ਦੇ ਨਾਲ ਅਮੀਰ ਹੋ ਜਾਵਾਂਗੇ। ਮਾਨਸਿਕ ਤੌਰ ਤੇ ਬਿਮਾਰ ਬੱਚਿਆਂ ਦੇ ਨਾਲ ਨੱਚ ਟੱਪ ਕੇ ਆਪਣੀ ਧੀ ਦਾ ਜਨਮ ਦਿਨ ਮਨਾਇਆ ਅਤੇ ਆਏ ਹੋਏ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਲਜ਼ੀਜ਼ ਖਾਣੇ ਖਵਾਏ ਅਤੇ ਇੱਥੋਂ ਤੱਕ ਕਿ ਵੀਰ ਨੇ ਆਪਣੀ ਧੀ ਦੇ ਜਨਮ ਦਿਨ ਤੇ ਤੋਹਫੇ ਲੈਣ ਦੀ ਬਜਾਏ ਉਹਨਾਂ ਨੂੰ ਹੀ ਤੋਹਫੇ ਦਿੱਤੇ, ਉਹਨਾਂ ਨੂੰ ਹੀ ਸ਼ਗਨ ਦਾ ਲਫਾਫਾ ਫੜਾਇਆ। ਸੋ ਅੰਮ੍ਰਿਤਸਰ ਦੇ ਕਈ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ ਵੀ ਇਸ ਵੀਰ ਦੇ ਉਪਰਾਲੇ ਦੀ ਰੱਜ ਕੇ ਤਾਰੀਫ ਕੀਤੀ ਹੈ ਤੇ ਪਾਰਟੀ ਤੇ ਆਏ ਹੋਏ ਲੋੜਵੰਦਾਂ ਪਰਿਵਾਰਾਂ ਨੇ ਤਾਰੀਫਾਂ ਦੇ ਨਾਲ ਨਾਲ ਰੱਜ ਕੇ ਆਸੀਸਾਂ ਵੀ ਦਿੱਤੀਆਂ। ਜਨਮ ਦਿਨ ਦੀਆਂ ਪਾਰਟੀਆਂ ਤੇ ਲੱਖਾਂ ਰੁਪਏ ਖਰਚ ਕੇ ਕੇਕ ਮੂੰਹ ਤੇ ਮਲ ਕੇ ਪੈਸੇ ਬਰਬਾਦ ਕਰਨ ਵਾਲਿਆਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ। ਸੋ ਬੱਚੀ ਦੇ ਪਿਤਾ ਨੇ ਕੀ ਕਿਹਾ, ਬੱਚੀ ਦੇ ਮਾਤਾ ਨੇ ਕੀ ਕਿਹਾ, ਮਰੀਜ਼ ਅਤੇ ਮਰੀਜ਼ਾਂ ਦੇ ਪਰਿਵਾਰ ਨੇ ਕੀ ਕਿਹਾ, ਸਮਾਜ ਸੇਵੀਆਂ ਨੇ ਕੀ ਕਿਹਾ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਹਾਂ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਨਵਦੀਪ ਹੈ। ਮੈਂ ਇੱਕ ਜ਼ਰੀਆ ਟੀਮ ਅਨਮੋਲ ਕਵਾਤਰਾ ਜੀ ਦੀ ਅੰਮ੍ਰਿਤਸਰ ਟੀਮ ਤੋਂ ਬਿਲੋਂਗ ਕਰਦਾ।
ਅੱਜ ਜਨਮ ਦਿਨ ਮਨਾਇਆ ਤੁਸੀਂ ਬੇਟੀ ਦਾ, ਕਿਵੇਂ ਮਨਾਇਆ?
ਅੱਜ ਵੀਰੇ ਮੈਂ ਇੱਥੇ ਸਾਰੇ ਕੋਈ ਰਿਸ਼ਤੇਦਾਰ ਨਹੀਂ ਬੁਲਾਏ। ਸਾਰੇ ਰਿਸ਼ਤੇਦਾਰ ਭਾਵੇਂ ਮੈਨੂੰ ਘਰੇ ਗਾਲਾਂ ਕੱਢਦੇ ਹੋਣਗੇ, ਮੈਨੂੰ ਆਪਣੇ ਬਰਥਡੇ ਦਾ, ਗੁੜੀਆ ਦਾ ਬਰਥਡੇ ਕੀਤਾ, ਇੱਥੇ ਬੁਲਾਇਆ ਨਹੀਂ, ਪਰ ਅਸਲ ਮੇਰੇ ਜਿਹੜੇ ਰਿਸ਼ਤੇਦਾਰ ਆ, ਇੱਥੇ ਫੈਮਿਲੀ ਮੈਂਬਰ ਬੈਠੇ ਆ ਤੇ ਸਾਰੇ ਜਿਹੜੇ ਮੇਰੇ ਰਿਸ਼ਤੇਦਾਰ ਪੇਸ਼ੈਂਟ ਆ, ਜਿਨ੍ਹਾਂ ਨੂੰ ਆਪਣੇ ਕੋਈ ਆਪਣੇ ਫੰਕਸ਼ਨ ਤੋਂ ਤੇ ਬੁਲਾ ਕੁਛ ਨਹੀਂ ਹੁੰਦਾ, ਪਰ ਮੈਂ ਸੋਚਿਆ ਕਿ ਆਪਣੇ ਗੁੜੀਆਂ ਨੂੰ ਇਸ ਟਾਈਮ ਬਲੈਸਿੰਗ ਦੀ ਜ਼ਿਆਦਾ ਲੋੜ ਹੁੰਦੀ ਆ। ਇਸ ਟਾਈਮ ਤੇ ਸਾਰੇ ਮਰੀਜ਼ ਨੂੰ ਆਪਾਂ ਹੋਟਲ ਬੁਲਾ ਕੇ ਸਾਰਿਆਂ ਨੂੰ ਇਸ ਟਾਈਮ ਬੁਲਾ, ਤੁਸੀਂ ਵੇਖਿਆ ਮੀਲ ਇੰਜੋਏ ਕਰਦੇ ਪਏ ਨੇ, ਹੁਣ ਖਾਣਾ ਇੰਜੋਏ ਕਰਨਗੇ। ਇਸ ਤੋਂ ਬਾਅਦ ਸਭ ਤੋਂ ਜ਼ਿਆਦਾ ਮੈਨੂੰ ਜ਼ਿਆਦਾ ਖੁਸ਼ੀ ਹੋਈ ਐਸ ਮਰੀਜ਼ਾਂ ਨਾਲ ਬਰਥਡੇ ਮਨਾ ਕੇ ਜ਼ਿਆਦਾ ਹੋਈ।
ਬਾਈ ਜੀ, ਅਸੀਂ ਆਪਣੇ ਨਾਲ ਮਨਾ ਕੇ ਬੜੀ ਜਿਹੜੀ ਆਪਣੇ ਨਾ ਫਿਰ ਵੀ ਜੇ ਖਵਾ ਜਿੰਨਾ ਮਰਜ਼ੀ ਖਵਾ ਲਓ, ਫਿਰ ਉਹਨਾਂ ਨੇ ਲੂਣ ਮਿਰਚ ਦੀ ਕਮੀ ਕੱਢ ਦੇਣੀ ਕਿ ਜਾਣੇ ਲੂਣ ਤੇਜ਼ ਸੀਗੇ, ਮਿਰਚ ਤੇਜ਼ ਸੀਗੇ। ਇਹ ਅਸਲ ਜਿਹੜੀ ਖੁਸ਼ੀ ਹੈ ਨਾ, ਜਿਨ੍ਹਾਂ ਨੂੰ ਆਪਣੇ ਵੀ ਨਹੀਂ ਬੁਲਾਉਂਦੇ ਕੋਈ, ਜਿਹੜੇ ਚਾਚੇ ਤਾਏ, ਕੋਈ ਆਪਣੇ ਭੈਣ ਭਰਾ ਜਿਹਨਾਂ ਹਸਪਤਾਲ ਦਾਖਲ ਹੋਣੇ, ਕਿਸੇ ਨੇ ਕੱਲ੍ਹ ਛੁੱਟੀ ਹੋਈ ਹੈ, ਕੋਈ ਪਰਸੋਂ ਦਵਾਈਆਂ ਲੈ ਕੇ ਜਾ ਰਿਹਾ, ਬੜੇ ਮਰੀਜ਼ ਦੁਖੀ ਤੋਂ ਦੁਖੀ ਹੁੰਦੇ ਨੇ। ਆਪਣਿਆਂ ਨਾਲ ਖੁਸ਼ੀ ਮੈਂ ਮੇਰਾ ਅਸਲੀ ਪਰਿਵਾਰ ਇਹ ਵਾ, ਕਿਉਂਕਿ ਅਸੀਂ ਪਰਿਵਾਰ ਜਿੰਨਾ ਅਸੀਂ ਕਿਸੇ ਹੋਰ ਨੂੰ ਨਹੀਂ ਮੰਨਦੇ, ਰਿਸ਼ਤੇਦਾਰਾਂ ਨੂੰ ਨਹੀਂ ਮੰਨਦੇ, ਅਸਲੀ ਮੇਰਾ ਪਰਿਵਾਰ ਇਹ ਵਾ ਜਿਨ੍ਹਾਂ ਨਾਲ ਅਸੀਂ ਬਰਥਡੇ ਮਨਾਇਆ, ਬੜੀ ਮਨ ਨੂੰ ਖੁਸ਼ੀ ਹੋਈ। ਹੋਟਲ 'ਚ ਮਨਾਉਣ ਦਾ ਵੀਰ ਜੀ ਕਾਰਨ ਇਹ ਵਾ ਕਿ ਇਹ ਵੀ ਵੀਰੇ ਜਿਹੜੀ ਕਈ ਚੀਜ਼ਾਂ ਨਾ ਸਾਡੇ ਅਸੀਂ ਕੇਕ ਮੂੰਹ ਤੇ ਮਲ ਕੇ ਵੀ ਵੇਸਟ ਕਰਦੇ ਹਾਂ, ਪਰ ਇੱਥੇ ਆ ਕੇ ਜਿਵੇਂ ਵੇਖਿਆ ਤੁਸੀਂ ਕਈ ਇਕੱਲਾ ਇਕੱਲਾ ਬੰਦਾ ਕੀ ਇਕੱਲੀ ਇਕੱਲੀ ਚੀਜ਼ ਕਿੱਡੀ ਇੰਜੋਏ ਕਰਦਾ ਪਿਆ। ਜਿਹੜੀ ਮਨ ਨੂੰ ਖੁਸ਼ੀ ਹੋਣੀ ਬਾਈ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ। ਅਸਲੀ ਜਿਹੜੇ ਲੋੜਵੰਦ ਨੂੰ ਵਾਕਈ ਜੇ ਮੂੰਹ ਚੀਜ਼ ਪਈ ਨਾ, ਵੱਧ ਤੋਂ ਜਿਹੜੇ ਪਰਿਵਾਰ ਦੇ ਢਿੱਡੋਂ ਦੁਆਵਾਂ ਨਿਕਲ ਮੇਰੇ ਬੱਚੇ ਨੂੰ ਜਾ ਕੇ ਪਤਾ ਨਹੀਂ ਕਿੱਥੇ ਜਾ ਕੇ ਤਾਰਾ।
ਪਹਿਲਾ ਬਰਥਡੇ ਮਨਾਇਆ ਸੀ?
ਬਈ ਇਹ ਗੁੜੀ ਦਾ ਤੀਜੇ ਸਾਲ ਚੜ੍ਹੀ ਆ, 2 ਸਾਲ ਦੀ ਹੋ ਗਈ ਆ, ਤੀਜੇ ਸਾਲ ਦਾ ਬਰਥਡੇ ਮਨਾਇਆ ਬਾਈ।
ਪਰ ਜਿਹੜੇ ਵੱਡੇ ਵੱਡੇ ਹੋਟਲਾਂ 'ਚ ਪੈਸੇ ਬਰਬਾਦ ਕਰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਦੇ?
ਬਾਈ ਜੀ, ਜ਼ਰੂਰ ਕਿਸੇ ਲੋੜਵੰਦ ਵਿੱਚ ਜਾ ਕੇ ਜਨਮਦਿਨ ਮਨਾਓ, ਜਿਹੜੀ ਮਨ ਨੂੰ ਖੁਸ਼ੀ ਮਿਲਣੀ ਆ, ਕਿਤੋਂ ਜਿਹੜੇ ਪਰਿਵਾਰ ਦੇ ਢਿੱਡੋਂ ਦੁਆਵਾਂ ਨਿਕਲਣੀਆਂ, ਕਿਤੋਂ ਮੁੱਲ ਨਹੀਂ ਮਿਲਣੀ ਬਾਈ। ਜ਼ਰੂਰ ਇੱਥੇ ਆ ਕੇ ਲੋੜਵੰਦਾਂ 'ਚ ਮਨਾਇਆ ਕਰੋ ਬਾਈ। ਬਾਈ ਸ਼ਗਨ ਪਹਿਲਾਂ ਵੀ ਬਰਥਡੇ ਹੋਏਗਾ ਜਿੱਥੇ ਸ਼ਗਨ ਲੈਣ ਦੀ ਬਜਾਏ ਸ਼ਗਨ ਦਿੱਤੇ ਗਏ ਨੇ, ਕਿਉਂਕਿ ਅਸੀਂ ਕਹਿੰਦੇ ਜਦ ਬੱਚੇ ਨੇ ਆਪਣਾ ਪਿੱਗੀ ਬੈਂਕ ਲਗਾਇਆ ਸੀ, ਉਹਨੇ ਬੱਚੇ ਨੇ ਰੁਪਈਆ ਰੁਪਈਆ ਜੋੜ ਕੇ ਇਕੱਠਾ ਕੀਤਾ ਸੀਗਾ, ਬੱਚਾ ਅਸੀਂ ਵੇਸਟ ਨਹੀਂ ਕੀਤਾ। ਮੰਦਰ ਗੁਰਦੁਆਰੇ ਜਾ ਕੇ ਮੈਂ ਗੁਪਤ ਦਾਨ ਵੀ ਕਰ ਸਕਦਾ ਹਾਂ, ਪਰ ਉੱਥੇ ਮੈਂ ਗੁਪਤ ਦਾਨ ਇਸ ਕਰਕੇ ਨਹੀਂ ਕੀਤਾ, ਉੱਥੇ ਗੁਪਤ ਹੀ ਰਹੇ ਨਾ। ਇੱਥੇ ਇਕੱਲੇ ਇਕੱਲੇ ਜਿਹੜੇ ਪਰਿਵਾਰ ਨੂੰ ਦਿੱਤੇ, ਪਰਿਵਾਰ ਜਾ ਕੇ ਆਪਣੀ ਕੋਈ ਲੋੜੀਂਦਾ ਚੀਜ਼ ਲਊਗਾ, ਜਿਹੜੀਆਂ ਉਹ ਹੋਰ ਜ਼ਿਆਦਾ ਦੁਆਵਾਂ ਬੱਚੇ ਨੂੰ ਦਊਗਾ।
ਮਨ ਨੂੰ ਕਿੰਨੀ ਸੰਤੁਸ਼ਟੀ ਮਿਲੀ?
ਬਾਈ ਇਹੋ ਜਿਹੀ ਕਿ ਸੰਤੁਸ਼ਟੀ ਬਾਈ ਬਹੁਤ ਹੀ ਜ਼ਿਆਦਾ, ਜਿਹਨੇ ਇਹਦੇ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਸਾਰਿਆਂ ਨੂੰ ਇਸ ਜਿਵੇਂ ਵਾਸਤੇ ਤੁਰਨਾ ਚਾਹੀਦਾ। ਬਾਕੀ ਲੰਗਰਾਂ ਲਾਉਣ ਨਾਲੋਂ ਬਾਈ ਲੰਗਰ ਜਿੰਨੇ ਮਰਜ਼ੀ ਲਾਓ, ਪਰ ਇਹ ਲੋੜਵੰਦਾਂ ਵਿੱਚ ਵੀ ਆ ਕੇ ਮਨਾਓ, ਬਹੁਤ ਜ਼ਿਆਦਾ ਖੁਸ਼ੀ ਮਿਲੂ।
ਮਰੀਜ਼ਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਬਾਈ ਤੁਸੀਂ ਆਪ ਵੇਖਦੇ ਹੋ, ਕੱਲਾ ਕੱਲਾ ਬੰਦਾ ਇੱਥੇ ਆ ਕੇ ਕਿੰਨਾ ਇੰਜੋਏ ਕਰ ਰਿਹਾ, ਜਿਵੇਂ ਆਪਣੇ ਘਰ ਦਾ ਪ੍ਰੋਗਰਾਮ ਹੁੰਦਾ, ਇੱਥੇ ਵੀ ਆਪਣੇ ਘਰ ਦਾ ਪ੍ਰੋਗਰਾਮ ਬਣ ਕੇ ਇੱਥੇ ਆਏ ਨੇ, ਬੜਾ ਜ਼ਿਆਦਾ ਖੁਸ਼ੀ ਹੋਈ।
ਨਾਮ ਦੱਸ ਕੇ ਪਹਿਲਾਂ।
ਮੈਂ ਜੀ ਦਲਜੀਤ ਸਿੰਘ, ਇੰਚਾਰਜ ਟ੍ਰੈਫਿਕ ਐਜੂਕੇਸ਼ਨ ਅੰਮ੍ਰਿਤਸਰ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਬੱਚੇ ਦਾ ਬਰਥਡੇ ਮਨਾਇਆ ਨਾ, ਇਹ ਇੱਕ ਬਹੁਤ ਹੀ ਸਪੈਸ਼ਲ ਬਰਥਡੇ ਗਿਣਿਆ ਜਾਏਗਾ ਕਿ ਇਹਨੇ ਕੁਝ ਲੈਣ ਦੀ ਬਜਾਏ ਉਹਨਾਂ ਸਪੈਸ਼ਲ ਲੋਕਾਂ ਨੂੰ ਕੁਝ ਆਪਣੇ ਕੋਲੋਂ ਸ਼ਗਨ ਦੇ ਕੇ ਉਹਨਾਂ ਨਾਲ ਜਿਹੜਾ ਬਰਥਡੇ ਸੈਲੀਬ੍ਰੇਟ ਕੀਤਾ ਵਾ, ਇੱਕ ਨਵੀਂ ਸੇਧ ਦਿੱਤੀ ਆ ਕਿ ਜਿਹੜੇ ਲੋਕ ਹੋਟਲਾਂ 'ਚ, ਰੈਸਟੋਰੈਂਟਾਂ 'ਚ ਜਾ ਕੇ ਜਾਂ ਕਲੱਬਾਂ 'ਚ ਜਾ ਕੇ ਆਪਣੇ ਬੱਚੇ ਦਾ ਬਰਥਡੇ ਸੈਲੀਬ੍ਰੇਟ ਕਰਦੇ ਨੇ, ਉਹ ਜਿਹੜੇ ਇਹੋ ਜਿਹੇ ਸਪੈਸ਼ਲ ਬੱਚੇ ਜਿਹੜੇ ਕਿ ਜਿਨ੍ਹਾਂ ਨੂੰ ਦੁਨੀਆ ਨਾਲ ਕੋਈ ਲਾਲਚ ਨਹੀਂ, ਕੋਈ ਫਰੇਬ ਨਹੀਂ, ਕੋਈ ਧੋਖਾ ਨਹੀਂ, ਕੋਈ ਇਹੋ ਜਿਹੀ ਹਉਮੈ ਨਹੀਂ, ਕੋਈ ਹੰਕਾਰ ਨਹੀਂ, ਉਹਨਾਂ ਨੂੰ ਸਪੈਸ਼ਲ ਸੱਦ ਕੇ ਇੱਥੇ ਖਾਣਾ ਖਵਾਇਆ ਗਿਆ ਔਰ ਉਹਨਾਂ ਨਾਲ ਸੈਲੀਬ੍ਰੇਟ ਕੀਤਾ ਗਿਆ, ਉਹਨਾਂ ਨਾਲ ਕੇਕ ਕੱਟਿਆ ਗਿਆ ਔਰ ਇੱਕ ਬਹੁਤ ਵੱਡੀ ਸੇਧ ਆ ਕਿ ਜਿਹੜੇ ਲੋਕੀ ਫਜ਼ੂਲ ਖਰਚੀ ਕਰਦੇ ਆ, ਉਹਦੇ ਵਾਸਤੇ ਇੱਕ ਬਹੁਤ ਵੱਡੀ ਸੇਧ ਆ। ਵੇਖੋ ਜੀ, ਇੱਕ ਨਵੀਂ ਰੀਤ ਜਿਹੜੀ ਆ ਨਵਦੀਪ ਜੀ ਨੇ ਪਾਈ ਆ, ਬਹੁਤ ਹੀ ਸੋਹਣਾ ਉਪਰਾਲਾ ਵਾ। ਇਹਨਾਂ ਨਾਲ ਜਿਹੜੇ ਲੋਕ ਫਜ਼ੂਲ ਖਰਚੀ ਕਰਦੇ ਜਾਂ ਫਾਲਤੂ ਖਰਚੇ ਐਸੇ ਕਰਦੇ ਨੇ, ਉਹਨਾਂ ਨੂੰ ਇੱਕ ਸੇਧ ਮਿਲੇਗੀ ਕਿ ਉਹ ਆਪਣੇ ਬੱਚਿਆਂ ਦੇ ਬਰਥਡੇ ਜਿਹੜੇ ਨਾ ਇਹੋ ਜਿਹੇ ਸਪੈਸ਼ਲ ਲੋਕਾਂ 'ਚ ਜਾ ਕੇ ਮਨਾਉਣ, ਤਾਂ ਜੋ ਇਹ ਜਿਹੜੀ ਹੈ ਰੀਤ ਪੁਰਾਣੀ ਚੱਲਦੀ ਆ ਰਹੀ ਹੈ ਕਿ ਆਪਾਂ ਹੋਟਲਾਂ 'ਚ ਜਾ ਕੇ ਬਰਥਡੇ ਸੈਲੀਬ੍ਰੇਟ ਕਰਨਾ, ਇਹੋ ਜਿਹੀ ਜਗ੍ਹਾ ਤੇ ਜਾ ਕੇ ਸੈਲੀਬ੍ਰੇਟ ਕੀਤਾ ਜਾਵੇ, ਤਾਂ ਜੋ ਇੱਕ ਨਵੀਂ ਰੀਤ ਚੱਲੇ ਕਿ ਜਿਹੜੇ ਸਪੈਸ਼ਲ ਲੋਕ ਤੇ ਜਿਨ੍ਹਾਂ ਨੂੰ ਹਉਮੈ ਹੰਕਾਰ ਕੋਈ ਲਾਲਚ ਨਹੀਂ ਹੈਗਾ, ਉਹਨਾਂ ਦੀਆਂ ਅਸੀਸਾਂ ਲਈਆਂ ਜਾਣ।
ਹਾਂਜੀ, ਆਪਣਾ ਨਾਮ ਦੱਸੋ।
ਹਾਂਜੀ, ਮੁਸਕਾਨ। ਮੈਂ ਭਾਜੀ ਹੋਰਾਂ ਦੇ ਨਾਲ ਅਟੈਚ ਹੋਈ। ਇਹਨਾਂ ਨੂੰ ਮੈਨੂੰ ਪਤਾ ਲੱਗਾ ਕਿ ਕਿਸੇ ਨੇ ਦੱਸਿਆ ਕਿ ਐਨਜੀਓ ਚਲਾਉਂਦੇ ਆ। ਮੈਂ ਇੱਥੇ ਆਈ, ਮੇਰੇ ਹਸਬੈਂਡ ਨੂੰ ਪੈਰਾਲਾਈਜ਼ ਹੋ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ, ਭਾਜੀ ਨੇ ਦਵਾਈ ਚਲਾਈ। ਮੈਨੂੰ 2 ਸਾਲ ਹੋ ਗਏ ਇੱਥੇ ਆਉਂਦੇ ਨੂੰ। ਚਾਰ ਪੰਜ ਐਮਆਰਆਈਆਂ ਕਰਾ ਦਿੱਤੀਆਂ ਇਹਨਾਂ ਨੇ ਤੇ ਬਰਥਡੇ ਤੇ ਬੁਲਾਇਆ, ਪਿਛਲੀ ਵਾਰੀ ਵੀ ਬੁਲਾਇਆ ਸੀ, ਐਤਕੀ ਵੀ ਬੁਲਾਇਆ ਤੇ ਬਹੁਤ ਖੁਸ਼ੀ ਹੋਈ ਸਾਨੂੰ। ਆਪਣੀ ਫੈਮਿਲੀ ਛੱਡ ਕੇ ਇਹਨਾਂ ਨੇ ਸਾਨੂੰ ਬੁਲਾਇਆ ਭਾਜੀ। ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ, ਪ੍ਰਮਾਤਮਾ ਇਹਨਾਂ ਨੂੰ ਇੰਨਾ ਕੁ ਦਵੇ ਕਿ ਕਦੀ ਕਮੀ ਨਾ ਆਵੇ। ਪਰ ਨਹੀਂ, ਇਹ ਸਾਡੇ ਭੈਣ ਭਰਾ ਵਰਗਾ ਹਿਸਾਬ ਹੈਗਾ ਇਹਨਾਂ ਦਾ ਬਿਲਕੁਲ। ਇਹਨਾਂ ਨੇ ਆਪਣੇ ਰਿਸ਼ਤੇਦਾਰ ਨਹੀਂ ਸਾਨੂੰ ਬੁਲਾਇਆ ਭਾਜੀ।
ਕਦੀ ਸੋਚਿਆ ਹੀ ਇਸ ਤਰ੍ਹਾਂ ਜਨਮ ਦਿਨ ਤੇ ਬੁਲਾ?
ਕਦੀ ਨਹੀਂ ਭਾਜੀ, ਕਦੀ ਨਹੀਂ, ਕਦੀ ਨਹੀਂ।
ਕਿੰਨਾ ਕੁ ਵਧੀਆ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ। ਮੇਰੀ ਗੁੜੀਆ ਦਾ ਵੀ ਇਲਾਜ ਚੱਲਦਾ ਪਿਆ ਹੈ, ਮੇਰੇ ਹਸਬੈਂਡ ਦਾ ਵੀ ਚੱਲਦਾ ਪਿਆ ਹੈ। ਉਹ ਇਸ ਟਾਈਮ ਘਰ ਹੈਗੇ ਆ।
ਮੈਮ,
ਆਪੇ ਪਿਛਲੀ ਵਾਰੀ ਵੀ ਸੇਵਾ ਕੀਤੀ ਸੀ, ਐਤਕੀ ਵੀ ਭਾਜੀ ਨੇ ਕੀਤੀ। ਕਹਿੰਦੇ ਤੁਸੀਂ ਕੁਛ ਨਹੀਂ ਦੇਣਾ।
ਤੁਹਾਨੂੰ ਕਿੰਨੇ
ਹਾਂਜੀ, ਪੈਸੇ ਦਿੱਤੇ ਭਾਜੀ। ਪਿਛਲੀ ਵਾਰੀ ਵੀ ਦਿੱਤੇ ਸੀ ਪੈਸੇ, ਹੁਣ ਵੀ ਦਿੱਤੇ ਉਹਨਾਂ ਨੇ ਪੈਸੇ, ਸੇਵਾ ਕੀਤੀ ਹੈ। ਅਸੀਂ ਨਹੀਂ ਦਿੱਤੇ, ਇਹਨਾਂ ਨੇ ਦਿੱਤੇ ਸਾਨੂੰ।
ਹੁਣ ਤੱਕ ਕਿੰਨੀ ਕੁ ਮਦਦ ਹੋਈ ਹੈ?
ਹਾਂਜੀ।
ਸੇਵਾ ਦੇ ਤੌਰ ਤੇ ਮਦਦ।
ਕਾਫੀ ਹੋ ਗਈ ਹੈ ਭਾਜੀ, ਤਕਰੀਬਨ ਕਰਵਾਈ ਹੈ ਇਹਨਾਂ ਨੇ।
ਇਹ ਸਾਥ ਨਾ ਦਿੰਦੇ ਤੁਹਾਡਾ ਤਾਂ?
ਫਿਰ ਤੇ ਮੇਰੇ ਵਰਗੀ ਨੇ ਤਾਂ ਕੁਝ ਕਰ ਲੈਣਾ ਸੀ ਆਪਣੇ ਆਪ ਨੂੰ, ਜਿੱਦਾਂ ਮੇਰੇ ਹਸਬੈਂਡ ਦੀ ਹਾਲਾਤ ਸੀ। ਮੇਰੀ ਗੁੜੀਆ ਦਾ ਲੀਵਰ ਖਰਾਬ ਹੋ ਗਿਆ ਆ ਤੇ ਮੈਡੀਸਿਨ ਇਹਨਾਂ ਕੋਲ ਹੀ ਚੱਲਦੀ ਪਈ ਮੇਰੀ।
ਸਮਝਦੇ ਹੋ ਰੱਬ ਦਾ ਫਰਿਸ਼ਤਾ ਬਣ ਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਰੱਬ ਦਾ ਫਰਿਸ਼ਤਾ ਹੀ ਹੈ ਮੇਰੇ ਵਾਸਤੇ ਤੇ। ਹਾਂਜੀ।
ਹਾਂਜੀ ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਜਗਦੀਸ਼ ਸਿੰਘ ਹੈ ਤੇ ਮੈਂ ਨਵਦੀਪ ਵੀਰੇ ਨਾਲ ਅਸੀਂ ਪਿਛਲੇ ਕੋਈ 6-7 ਸਾਲ ਤੋਂ ਏਕ ਜਰੀਆ ਅਨਮੋਲ ਐਨਜੀਓ 'ਚ ਸੇਵਾ ਕਰ ਰਹੇ ਹਾਂ। ਬੜੀ ਮਹਾਰਾਜ ਦੀ ਕਿਰਪਾ ਨਾਲ ਸੇਵਾ ਚੱਲ ਰਹੀ ਹੈ ਬੜੀ ਵਧੀਆ ਤਰੀਕੇ ਨਾਲ ਤੇ ਬੜੀ ਅੱਜ ਮਹਾਰਾਜ ਦੀ ਕਿਰਪਾ ਨਾਲ ਖੁਸ਼ੀ ਹੋਈ ਸਾਨੂੰ ਕਿ ਵੀਰ ਨੇ ਆਪਣੀ ਬੇਟੀ ਦਾ ਬਰਥਡੇ, ਤੀਜਾ ਬਰਥਡੇ, ਦੂਸਰਾ ਬਰਥਡੇ ਬਣਾਇਆ ਅੱਜ। ਇਹ ਪਿਛਲਾ ਬਰਥਡੇ ਵੀ ਇਦਾਂ ਹੀ ਆਪਾਂ ਮਨਾਇਆ ਗਿਆ ਸੀ, ਆਪ ਪੇਸ਼ੈਂਟਾਂ ਦੇ ਵਿੱਚ ਰਲ ਮਿਲ ਕੇ ਮਨਾਇਆ ਗਿਆ ਸੀਗਾ। ਜਿਹੜੇ ਲੋੜਵੰਦ ਪੇਸ਼ੈਂਟ, ਉਹਨਾਂ ਨੂੰ ਦਵਾਈਆਂ ਦੀ ਜਿਹੜੀ ਜ਼ਰੂਰਤ ਸੀ ਉਹ ਪੂਰੀ ਕੀਤੀ ਗਈ ਸੀ, ਜਾਂ ਕਿਸੇ ਦੀ ਹੋਰ ਜ਼ਰੂਰਤਾਂ ਸੀਗੀਆਂ ਜਾਂ ਪੈਸੇ ਵੱਲੋਂ ਜਾਂ ਕੋਈ ਹੋਰ ਜ਼ਰੂਰਤਾਂ ਪੂਰੀਆਂ ਕੀਤੀਆਂ ਗਈਆਂ। ਐਵੇਂ ਹੀ ਅੱਜ ਐਤਕੀ ਵੀ ਇਹ ਵੀਰ ਨੇ ਉਪਰਾਲਾ ਕੀਤਾ। ਐਤਕੀ ਵੀ ਇਹ ਵੀਰ ਨੇ ਇਦਾਂ ਹੀ ਪੇਸ਼ੈਂਟਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਈਆਂ ਆ ਜਾਂ ਕਿਸੇ ਦੀ ਹੋਰ ਕੋਈ ਲੋੜ ਸੀਗੀ, ਉਹ ਲੋੜਾਂ ਪੂਰੀਆਂ ਕਰਾਈਆਂ। ਤੇ ਉਹ ਤੇ ਵੀਰ ਦੇ ਮੈਂ ਕਹਿੰਦਾ ਵੀਰ ਦੇ ਹੈਡ ਆਫਿਸ ਆ ਵੀ ਬਹੁਤ ਵਧੀਆ ਵੀਰ ਨੇ ਕੰਮ ਕੀਤਾ। ਜਿਹੜਾ ਇਹ ਕੋਈ ਘਰ ਸੋਚਣਾ ਕਿ ਕੋਈ ਕਰਦਾ ਹੀ ਨਹੀਂ ਇਦਾਂ ਦਾ ਕੰਮ ਜਿਹੜਾ ਇਹ ਵੀਰ ਨੇ ਕਰਦੇ ਆ। ਇਹ ਵੀਰ ਦਾ ਮੈਂ ਤੀਜਾ ਚੌਥਾ ਇਦਾਂ ਹੀ ਕਰ ਰਿਹਾ। ਆਪਣਾ ਬਰਥਡੇ ਵੀ ਵੀਰ ਆਪਣੇ ਆਸ਼ਰਮ ਜਾ ਕੇ ਮਨਾਉਂਦਾ ਆ ਤੇ ਆਪਣੇ ਹੋਰ ਘਰ ਦੇ ਮੈਂਬਰਾਂ ਦੇ ਆਸ਼ਰਮ ਜਾ ਕੇ ਮਨਾਉਂਦਾ ਆ, ਪਰਿਵਾਰ ਛੱਡ ਕੇ।
ਕੀ ਅਪੀਲ ਲਾਉਣੀ ਚਾਹੁੰਦੇ ਜਿਹੜੇ ਹਜ਼ਾਰਾਂ
ਹਾਂ, ਸਾਰਿਆਂ ਨੂੰ ਇਹੋ ਅਪੀਲ ਕਰਦੇ, ਜਿੱਦਾਂ ਵੀਰ ਨੇ ਮਨਾਇਆ ਗਿਆ ਇਦਾਂ ਹੀ ਸਾਰੇ ਵੀਰ ਆਪਣਾ ਸੋਚਣ, ਪਰਿਵਾਰ ਨੂੰ ਆਪਣੇ ਨੇ, ਚਲੋ ਉਹ ਵੀ ਆਪਣੇ ਪਰਿਵਾਰ ਆ, ਇਹਨਾਂ ਬਾਰੇ ਵੀ ਸੋਚਣ ਜਿਹੜੇ ਮਰੀਜ਼ ਆ ਜਾਂ ਕੋਈ ਹੋਰ ਹੈਗੇ ਆ ਜਾਂ ਲੋੜਵੰਦ, ਜਿਹਨਾਂ ਕਦੀ ਕੇਕ ਵੇਖਿਆ ਤੱਕ ਨਹੀਂ ਜਾਂ ਖਾਧਾ ਤੱਕ ਨਹੀਂ ਆ ਜਾਂ ਰੈਸਟੋਰੈਂਟਾਂ 'ਚ ਬਹਿ ਕੇ ਨਹੀਂ ਵੇਖਿਆ, ਉਹਨਾਂ ਵੱਲ ਵੀ ਸੋਚਣ ਉਹ ਕਿਤਨਾ ਜ਼ਿੰਦਗੀ ਜੀਂਦੇ ਆ। ਉਹਨਾਂ ਵੀ ਇਦਾਂ ਲਿਆਉਣ ਰੈਸਟੋਰੈਂਟਾਂ 'ਚ, ਉਹ ਵੀ ਆਪਣਾ ਸੈਲੀਬ੍ਰੇਟ ਕਰਕੇ ਵੇਖਣ, ਦੁਨੀਆਦਾਰੀ ਵੇਖਣ ਕਿ ਦੁਨੀਆ ਕਿੱਥੇ ਵਸਦੀ ਹੈ।
ਲਖਵਿੰਦਰ ਕੌਰ।
ਹਾਂਜੀ, ਆਪਣਾ ਨਾਮ?
ਲਖਵਿੰਦਰ ਕੌਰ।
ਕਿੱਥੋਂ ਆਏ ਜੀ?
ਗਵਾਲ ਮੰਡੀ ਪੁਤਲੀ ਘਰੋਂ।
ਕਿਵੇਂ ਜੁੜੇ ਇਹਨਾਂ ਨਾਲ?
ਇਹਨਾਂ ਨਾਲ ਦਵਾਈ, ਮੇਰੇ ਗੈਂਠੀਏ ਦੀ ਦਵਾਈ ਚੱਲਦੀ 3 ਸਾਲ 4 ਤੋਂ।
ਅੱਛਾ ਜੀ।
ਹਾਂਜੀ।
ਕੀ ਹੋਇਆ ਸੀ ਤੁਹਾਡੇ?
ਜੋੜਾਂ ਦੀਆਂ ਦਰਦਾਂ ਹੁੰਦੀਆਂ, ਗੈਂਠੀਆ ਹੋਇਆ ਪਿਆ।
ਫਿਰ ਇਹਨਾਂ ਬਾਰੇ ਕਿੰਨਾ ਦੱਸਿਆ ਤੁਹਾਨੂੰ?
ਇਹਨਾਂ ਬਾਰੇ ਮੈਨੂੰ ਕਿਸੇ ਨੇ ਨੰਬਰ ਦਿੱਤਾ ਇਹਨਾਂ ਦਾ ਤੇ ਇਹਨਾਂ ਦਾ ਨੰਬਰ ਤੇ ਨਾਲ ਮੈਂ ਸੰਪਰਕ ਕਰਕੇ ਤੇ ਫਿਰ ਇਹਨਾਂ ਦੇ ਨਾਲ ਜੁੜੀ।
ਤਾਂ ਦਵਾਈ ਚੱਲ ਰਹੀ ਹੈ?
ਹਾਂਜੀ, ਦਵਾਈ ਚੱਲਦੀ ਹੈ।
ਇਲਾਜ ਹੋ ਰਿਹਾ?
ਹਾਂਜੀ, ਹੋ ਰਿਹਾ ਜੀ।
ਕਿੰਨਾ ਕੁ ਵਧੀਆ ਇਲਾਜ ਹੈ?
ਬਹੁਤ ਵਧੀਆ ਇਹਨਾਂ ਦਾ।
ਪਰ ਅੱਜ ਇਹਨਾਂ ਦੀ ਬੇਟੀ ਦਾ ਜਨਮ ਦਿਨ ਸੀ, ਤੁਹਾਨੂੰ ਬੁਲਾਇਆ ਇਹਨਾਂ ਨੇ, ਕੀ ਕਹਿਣਾ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗਾ। ਕੋਈ ਭੈਣ ਭਰਾ ਵੀ ਨਹੀਂ ਸਾਨੂੰ ਇਸ ਤਰ੍ਹਾਂ ਸੱਦਦਾ ਜਿਸ ਤਰ੍ਹਾਂ ਇਹਨਾਂ ਨੇ ਸੱਦਿਆ ਸਾਨੂੰ। ਰਿਸ਼ਤੇਦਾਰਾਂ ਨਾਲੋਂ ਜਾ ਕੇ ਵੱਧ ਕੇ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਬਹੁਤ ਵਧੀਆ ਦਿੱਤਾ ਜੀ।
ਤੁਹਾਨੂੰ ਉਸ ਤੋਂ ਦੱਸੋ।
ਹਾਂਜੀ, ਹਾਂਜੀ, ਉਸੇ ਟੇਬਲ ਤੇ ਬਿਠਾਇਆ ਸਾਨੂੰ, ਬਹੁਤ ਇਹਨਾਂ ਨੇ ਪਿਆਰ ਦਿੱਤਾ।
ਕਦੀ ਸੋਚਿਆ ਇਸ ਤਰ੍ਹਾਂ?
ਨਹੀਂ ਜੀ ਸੋਚਿਆ, ਰਿਸ਼ਤੇਦਾਰ ਵੀ ਨਹੀਂ ਇਹੋ ਜਿਹੇ ਸਮਝਦੇ ਜਿਸ ਤਰ੍ਹਾਂ ਇਹਨਾਂ ਨੇ ਸਮਝਿਆ ਸਾਨੂੰ। ਅਸੀਂ ਖਾਂਦੇ ਅਸੀਂ ਜਿਸ ਥਾਲੀ 'ਚ ਇਹ ਖਾ ਰਹੇ, ਉਸੇ ਥਾਲੀ 'ਚ ਆਪਾਂ ਖਾਂਦੇ।
ਕੀ ਕਹਿਣਾ ਚਾਹੁੰਦੇ ਹੋ ਦੁਆਵਾਂ ਦੇ ਰਹੇ
ਹਾਂ, ਬਹੁਤ ਬਹੁਤ ਇਹਨਾਂ ਦੀ ਬੇਟੀ ਦੀ ਲੰਬੀ ਉਮਰ, ਬਹੁਤ ਬਹੁਤ ਇਹਨਾਂ ਨੂੰ ਤਰੱਕੀਆਂ ਕਰੇ ਪਰਮਾਤਮਾ, ਇਹ ਤੋਂ ਵੀ ਜ਼ਿਆਦਾ ਦੇਵੇ।
ਸਰਪੰਚ?
ਹਾਂਜੀ, ਪਿਛਲੀ ਵਾਰ ਵੀ ਦਿੱਤੇ ਸੀ, ਐਤਕਾਂ ਵੀ ਦਿੱਤੇ ਇਹਨਾਂ ਨੇ।
ਕੀ ਦਿੱਤਾ ਇਸ ਵਾਰ?
ਪੈਸੇ ਦਿੱਤੇ ਅਗਲੀ ਵਾਰ, ਪਹਿਲਾਂ ਵੀ ਦਿੱਤੇ, ਹੁਣ ਵੀ ਦਿੱਤੇ।